اج اسیں گل کراں گے سن 1965 دی لڑائی دی، جیہدے وچ اک جنرل سن جی ہربخش سنگھ، اوہناں دا کی یوگدان سی۔ آہندے نیں اگر اوہ جنرل اودوں نہ ہوندا تے بھارت فوج جیہڑی اے اوہ Punjab نوں چھڈ کے بھج چکی سی تے دلی بچاؤن تے لگ گئی سی۔ پاکستان فوجاں نے ایتھے تک نقصان پہنچایا سی، ایتھے تک اپڑ گئے سن کہ انڈیا جیہڑا اوہنوں سمجھ نہیں سی آؤن ڈئی۔ تے جداں کہ اج کل ماحول اے اک، تہانوں وی پتہ اے کہ مودی جیہڑا اوہدے سر تے وی جنگی جنون جیہڑا اے اوہ سر چڑھ کے بولن ڈیا۔ تے مودی جیہڑا پنجابیاں نوں، معصوماں نوں مرواؤنا چاہندا اے دوواں پاسے، تے اپنے صرف پولیٹیکل فائدے واسطے اوہ جیہڑا اے اس نوبت تک آ گیا اے کہ اسیں اج اس چیز توں، اوہدے توں مطلب اسیں کہندے آں کہ شانتی ہونی چاہیدی اے تے اپنے پنجابی بھرا جیہڑے نیں پنجابیاں دے سامنے جیہڑے نیں نہیں کھلوتے ہونے چاہیدے۔ لیکن 65 دی جیہڑی لڑائی، اس توں پہلاں وی اسیں کئی لڑائیاں لڑ لئیاں تے پتہ اے کہ نقصان دوواں پاسیاں دا ہوندا اے۔ 1965 وچ پاکستان جیہڑا بہت اگے تک چلا گیا۔ 62 وچ چائنا تے اپنی انڈیا دی لڑائی ہوئی، اوہدے وچ کنا نقصان ہویا، 65 وچ کنا نقصان ہویا، فیر 71 وچ کنا نقصان ہویا، کارگل ہوئی۔ فیر جی اس توں بعد ریسنٹلی جیہڑا ایئر سٹرائیک جیہڑی اے، جدوں ابھینندن جیہڑا اوہ پھڑیا گیا۔ مطلب بہت ساریاں چیزاں جیہڑیاں نیں ہن تک جدوں دی مطلب انڈیا تے پاکستان وکھرے ہوئے نیں تے اودوں دا دوواں ملکاں دے وچ چلی جان ڈیا اے۔ تے بہت سارے چیزاں جیہڑیاں نیں پولیٹیکل فائدیاں واسطے سرکاراں جیہڑیاں نیں اوہ کرن ڈئیاں نیں تے نقصان اپڑدا اے تے غریب وچاریاں نوں، ماڑیاں نوں۔ تے اج the video پہلے آپاں ویکھ لئیے، فیر ایہدے اتے گل کردے آں تے پہلے ویڈیو ول ودھدے آں جی۔
ایہدے واسطے آپاں نوں ساری کہانی جاننی پؤ گی۔ لیفٹیننٹ جنرل ہربخش سنگھ سنگرور بڈرکھاں پنڈ ਦੇ ਸੀਗੇ۔ ਬਡਰੁੱਖਾਂ جیہنوں ਮਹਾਰਾਜਾ ਰਣਜੀਤ ਸਿੰਘ ਦੇ ਆਪਾਂ ਨਾਨਕੇ ਵੀ ਕਹਿ ਦਿੰਦੇ ਹਾਂ। 6.5 ਫੁੱਟ ਦਾ ਕੱਦ, ਜਦੋਂ ਦੁਸ਼ਮਣ ਵੀ ਐਂ ਦੇਖਦੇ ਸੀ ਨਾ, ਦੰਦਲਾਂ ਪੈ ਜਾਂਦੀਆਂ ਸੀ ਉਹਨਾਂ ਨੂੰ। ਐਡੇ ਉੱਚੇ ਲੰਮੇ ਸੋਹਣੇ ਸੁਨੱਖੇ। ਔਰ ਬਹਾਦਰੀ ਦਾ ਤਾਂ ਕਿਆ ਹੀ ਕਹਿਣਾ, ਉਹ ਆਪਾਂ ਅੱਗੇ ਦੱਸਦੇ ਹਾਂ। 1965 ਦੀ ਜੰਗ, ਹੁਣ ਜੰਗ ਹੋਈ ਕਿਵੇਂ, ਪਹਿਲਾਂ ਥੋੜ੍ਹਾ ਇਹ ਸਮਝਣਾ ਜ਼ਰੂਰੀ ਆ। 1962 ਚ ਭਾਰਤ ਦੀ ਚੀਨ ਹੱਥੋਂ ਬਹੁਤ ਬੁਰੀ ਹਾਰ ਹੁੰਦੀ ਆ। ਆਰਮੀ ਦੇ ਹੌਸਲੇ ਵੀ ਪਸਤ ਹੋਏ ਹੁੰਦੇ ਨੇ, ਸਾਡੇ ਕੋਲ ਇੰਨੇ ਹਥਿਆਰ ਵੀ ਨਹੀਂ ਹੁੰਦੇ। 1964 ਚ ਜਵਾਹਰ ਲਾਲ ਨਹਿਰੂ ਦੀ ਡੈਥ ਹੋ ਜਾਂਦੀ ਆ। ਇੱਕ ਨੁਕਸਾਨ, ਉਸ ਦੇ ਉੱਪਰ ਇੱਕ ਹੋਰ ਨੁਕਸਾਨ। ਤਾਂ ਪਾਕਿਸਤਾਨ ਨੂੰ ਲੱਗਦਾ ਹੈ ਕਿ ਹੁਣ ਹਿੰਦੁਸਤਾਨ ਤੇ ਹਮਲਾ ਕਰਨ ਦਾ ਸਭ ਤੋਂ ਸਹੀ ਟਾਈਮ ਆ। ਇਸ ਟਾਈਮ ਭਾਰਤ ਡਿੱਗਿਆ ਹੋਇਆ ਹੈ ਤੇ ਡਿੱਗੇ ਹੋਏ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕਰੋ ਕਿ ਕਸ਼ਮੀਰ ਸਾਡਾ ਹੋ ਜੇ। ਜ਼ਿਆਦਾਤਰ ਫੌਜ ਜਿਹੜੀ ਆ ਭਾਰਤ ਦੀ, ਉਹ ਚਾਈਨਾ ਦੇ ਬਾਰਡਰ ਤੇ ਲੱਗੀ ਹੁੰਦੀ ਆ। ਪਾਕਿਸਤਾਨ ਕੀ ਕਰਦਾ ਹੈ, ਕਸ਼ਮੀਰ ਤੇ ਸਿੱਧਾ ਹਮਲਾ ਨਹੀਂ ਕਰਦਾ, ਕਸ਼ਮੀਰ ਤੋਂ ਕਾਫੀ ਦੂਰ ਗੁਜਰਾਤ ਦੇ ਕੱਛ ਇਲਾਕੇ 'ਚ ਘੁਸਪੈਠ ਕਰਦਾ ਹੈ।
ਜਿਹਦਾ ਨਤੀਜਾ ਕੀ ਹੁੰਦਾ ਹੈ ਕਿ ਭਾਰਤ اوتھے اک ਟੇਬਲ 'ਤੇ ਆ ਜਾਂਦਾ ਹੈ, اک ਸਮਝੌਤੇ 'ਤੇ ਆ ਜਾਂਦਾ ਹੈ। ਤਾਂ ਉੱਥੋਂ ਉਹਨਾਂ ਦੇ ਹੌਸਲੇ ਹੋਰ ਜ਼ਿਆਦਾ ਹੋ ਜਾਂਦੇ ਨੇ ਕਿ ਹਾਂ, ਭਾਰਤ ਤਾਂ ਜੰਗ ਹੀ ਨਹੀਂ ਲੜ ਸਕਦਾ, ਇਹ ਤਾਂ ਅਸੀਂ ਟੇਬਲ 'ਤੇ ਲਿਆਂਦਾ, ਹੁਣ ਅਸੀਂ ਕਰਾਂਗੇ ਕਸ਼ਮੀਰ 'ਤੇ ਹਮਲਾ। 5 ਅਗਸਤ 1965 ਨੂੰ 30 ਤੋਂ 40 ਹਜ਼ਾਰ ਬੰਦੇ ਆਮ ਲੋਕਾਂ ਦੀ ਡਰੈਸ 'ਚ LOC cross ਕਰਾ ਦਿੰਦਾ, ਭਾਰਤ 'ਚ ਐਂਟਰ ਕਰਾ ਦਿੰਦਾ। ਪਲਾਨ ਉਹਨਾਂ ਦਾ ਕੀ ਸੀ ਕਿ ਅਸੀਂ ਆਪਦੇ ਬੰਦੇ ਜਿਹੜੇ ਉੱਥੋਂ ਦੇ ਕਸ਼ਮੀਰੀ ਨੇ, ਕਿ ਉਹ ਕਸ਼ਮੀਰੀਆਂ ਨੂੰ ਅਸੀਂ ਭੜਕਾਵਾਂਗੇ, ਹਿੰਦੁਸਤਾਨ ਦੇ ਉਲਟ ਕਰਾ ਦਾਂਗੇ, ਠੀਕ ਆ, ਤੇ ਅਸੀਂ ਕਰ ਲਾਂਗੇ ਕਸ਼ਮੀਰ ਤੇ ਕਬਜ਼ਾ। ਉੱਥੇ ਪੁਲਾਂ ਤੇ ਬੰਬ ਫੋੜਾਂਗੇ, ਕਸ਼ਮੀਰ ਦਾ ਲਿੰਕ ਇੰਡੀਆ ਨਾਲੋਂ ਤੋੜ ਦਾਂਗੇ, ਕਸ਼ਮੀਰ ਆ ਜਾਊਗਾ ਸਾਡੇ ਕਬਜ਼ੇ 'ਚ। 30 ਤੋਂ 40 ਹਜ਼ਾਰ ਬੰਦਾ, ਅੱਤਵਾਦੀ ਸੰਗਠਨ ਤੇ ਉਹਨਾਂ ਦੀ ਫੌਜ ਆਮ ਲੋਕਾਂ ਦੀ ਡਰੈਸ ਪਾ ਕੇ ਇੰਡੀਆ 'ਚ ਐਂਟਰ ਹੋ ਜਾਂਦੀ ਆ। ਹੁੰਦਾ ਇਹਦੇ ਉਲਟਾ, ਉੱਥੋਂ ਦੇ ਜਿਹੜੇ ਕਸ਼ਮੀਰੀ ਹੁੰਦੇ ਨੇ, ਉਹ ਉਹਨਾਂ ਦੀ ਮਦਦ ਨਹੀਂ ਕਰਦੇ, ਉਹ ਦੱਸ ਦਿੰਦੇ ਨੇ ਇੰਡੀਅਨ ਆਰਮੀ ਨੂੰ। ਇੰਡੀਅਨ ਆਰਮੀ ਵਾਲੇ ਉੱਥੋਂ ਬੁਰੀ ਤਰ੍ਹਾਂ ਖਦੇੜਦੇ ਨੇ ਫਿਰ ਉਹਨਾਂ ਨੂੰ। ਪਾਕਿਸਤਾਨ ਇੱਥੋਂ ਫਿਰ ਬੌਂਦਲ ਜਾਂਦਾ। ਮਿਸ਼ਨ ਉਹਨਾਂ ਦਾ ਜਿਬਰਾਲਟਰ ਫੇਲ ਹੋ ਗਿਆ। ਤਾਂ ਪਾਕਿਸਤਾਨ ਦਾ ਦੂਜਾ ਪਲਾਨ, 1 ਸਤੰਬਰ ਨੂੰ ਸਿੱਧਾ ਬੰਬ ਨਾਲ ਹਮਲਾ ਹੁੰਦਾ ਹੈ ਛੰਬ ਦੇ ਇਲਾਕੇ 'ਚ। ਉਹਨੂੰ ਨਾਮ ਦਿੱਤਾ ਜਾਂਦਾ ਆਪਰੇਸ਼ਨ ਗ੍ਰੈਂਡ ਸਲੈਮ। ਤਾਂ ਉਦੋਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਕੀ ਰਾਏ ਦਿੰਦੇ ਨੇ, ਜਿਹੜੇ ਉਦੋਂ ਦੇ ਆਰਮੀ ਚੀਫ ਸੀਗੇ ਜਨਰਲ ਚੌਧਰੀ, ਉਹਨਾਂ ਨੂੰ ਵੀ ਇਹਨਾਂ ਨੂੰ, ਪਾਕਿਸਤਾਨ ਨੂੰ ਕਿਵੇਂ ਸਿੱਟ ਸਕਦੇ ਹਾਂ ਆਪਾਂ? ਕਹਿੰਦੇ ਮੈਨੂੰ ਪਰਮਿਸ਼ਨ ਦਿਓ, ਮੈਂ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਦਾ, ਸਿੱਧਾ ਲਾਹੌਰ ਤੇ ਹਮਲਾ ਕਰਦਾ। ਤਾਂ ਜਨਰਲ ਚੌਧਰੀ ਵੀ ਇੱਕ ਤਰੀਕੇ ਨਾਲ ਹਿੱਲ ਗਏ ਵੀ ਲਾਹੌਰ ਤੇ ਆਪਣੇ ਕਿਵੇਂ ਹਮਲਾ ਕਰਾਂਗੇ? ਉਹ ਕਹਿੰਦੇ ਵੀ ਠੀਕ ਆ, ਉਹਨਾਂ ਦੀ ਫੋਨ ਤੇ ਗੱਲ ਹੋ ਰਹੀ ਸੀ। ਹਰਬਖਸ਼ ਸਿੰਘ ਕਹਿੰਦੇ ਵੀ ਜੇ ਤੁਹਾਡੇ 'ਚ ਨਹੀਂ ਹੈਗਾ ਦਮ ਇਹ ਡਿਸੀਜਨ ਲੈਣ ਦਾ, ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਕਰਾਓ, ਵੀ ਮੈਂ ਗੱਲ ਕਰੂੰਗਾ। ਫਿਰ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਆ। ਪ੍ਰਧਾਨ ਮੰਤਰੀ ਉਦੋਂ ਸੀਗੇ ਲਾਲ ਬਹਾਦਰ ਸ਼ਾਸਤਰੀ, ਬਹੁਤ ਇਮਾਨਦਾਰ ਤੇ ਬਹੁਤ ਸਾਊ ਇਨਸਾਨ। ਜਨਰਲ ਹਰਬਖਸ਼ ਸਿੰਘ ਦੀ ਉਹ ਗੱਲ ਮੰਨ ਲੈਂਦੇ ਨੇ। 3 ਤਰੀਕ ਨੂੰ ਪਰਮਿਸ਼ਨ ਮਿਲ ਜਾਂਦੀ ਆ ਵੀ ਲਾਹੌਰ ਤੇ ਹਮਲਾ ਕਰੋ, ਪਾਕਿਸਤਾਨ 'ਚ ਐਂਟਰ ਫੌਜ ਕਰੂਗੀ ਇੰਡੀਆ ਦੀ ਤੇ ਲਾਹੌਰ ਤੇ ਕਬਜ਼ਾ ਕਰੂਗੀ। ਇਹ ਜਦੋਂ ਅਸੀਂ ਸਿੱਧਾ ਲਾਹੌਰ 'ਚ ਵੜ ਗਏ, ਪਾਕਿਸਤਾਨ ਨੇ ਸੋਚਿਆ ਹੀ ਨਹੀਂ ਹੋਣਾ। ਇਹ ਪਲੈਨਿੰਗ ਸੀਗੀ ਇਹਨਾਂ ਦੀ। ਤਾਂ 6 ਤਰੀਕ ਨੂੰ ਹੱਲਾ ਬੋਲ ਦਿੱਤਾ ਜਾਂਦਾ ਪਾਕਿਸਤਾਨ ਤੇ। ਪਾਕਿਸਤਾਨ ਨੂੰ ਅਮਰੀਕਾ ਨੇ ਦਿੱਤੇ ਹੋਏ ਸੀ ਪੈਟਨ ਟੈਂਕ, ਜਿਹੜੇ ਕਿ ਬਹੁਤ ਜ਼ਿਆਦਾ ਐਡਵਾਂਸ ਟੈਂਕ ਸੀਗੇ। ਆਪਣੇ ਕੋਲ ਸੀਗੇ ਉਦੋਂ ਵਰਲਡ ਵਾਰ ਟਾਈਮ ਦੇ ਪੁਰਾਣੇ ਸੈਂਚੂਰੀਅਨ ਤੇ ਸ਼ਰਮਨ ਟੈਂਕ। ਜਹਾਜ਼ ਵੀ ਉਹਨਾਂ ਦੇ ਜ਼ਿਆਦਾ ਫਾਸਟ, ਆਪਣੇ ਨਾਲੋਂ ਜ਼ਿਆਦਾ ਐਡਵਾਂਸ, ਆਪਣੇ ਵਾਲੇ ਥੋੜ੍ਹੇ ਸਲੋ ਜਹਾਜ਼। ਫੌਜ ਦੀ ਵੀ ਗਿਣਤੀ ਜੇ ਲਾ ਕੇ ਦੇਖੀਏ, ਆਪਣੇ ਅੱਡ ਅੱਡ ਬਾਰਡਰਾਂ ਤੇ ਫੌਜ ਡਿਵਾਈਡ ਹੋਈ ਵੀ, ਫੌਜ ਵੀ ਉਹਨਾਂ ਕੋਲ ਇਸ ਹਿਸਾਬ ਨਾਲ ਜ਼ਿਆਦਾ। ਹੱਲਾ ਬੋਲ ਦਿੱਤਾ ਜਾਂਦਾ ਹੈ 6 ਸਤੰਬਰ ਨੂੰ ਲਾਹੌਰ ਤੇ। 13-14 ਘੰਟੇ ਲੜਾਈ ਹੁੰਦੀ ਆ। 7 ਤਰੀਕ ਨੂੰ ਕੀ ਹੁੰਦਾ ਕਿ ਛੇ ਪਲਟਨਾਂ ਹੁੰਦੀਆਂ ਇੰਡੀਆ ਦੀਆਂ, ਜਿਹੜੀਆਂ ਅਟੈਕ ਕਰਦੀਆਂ ਨੇ। ਹੁਣ ਉਹਨਾਂ ਦੇ ਪੈਟਨ ਟੈਂਕ, ਪੈਟਨ ਟੈਂਕ ਇਹੋ ਜਿਹੇ ਹੁੰਦੇ ਸੀ, ਕਹਿੰਦੇ ਜਿੱਧਰ ਨੂੰ ਮੂੰਹ ਹੋ ਜਾਂਦਾ ਸੀ ਉਹ ਟੈਂਕਾਂ ਦਾ, ਉੱਧਰੋਂ ਫਿਰ ਮੋੜਿਆ ਨਹੀਂ ਸੀ ਜਾਂਦਾ। ਉੱਥੋਂ ਕੀ ਹੁੰਦਾ, ਕਹਿੰਦੇ ਅਗਲੇ ਦਿਨ ਇੰਡੀਆ ਦੀਆਂ ਛੇ ਪਲਟਨਾਂ ਚੋਂ ਢਾਈ ਪਲਟਨਾਂ ਫਰਾਰ ਹੋ ਜਾਂਦੀਆਂ, ਤਿੱਤਰ ਬਿੱਤਰ ਹੋ ਜਾਂਦੀਆਂ, ਉਹਨਾਂ ਦੇ ਪੈਟਨ ਟੈਂਕ ਤੋਂ ਡਰਦੀਆਂ। ਉਦੋਂ ਬਚੇ ਹੋਏ ਜਿਹੜੇ ਫੌਜੀ ਜਵਾਨ, ਉਹਨਾਂ ਦੇ ਹੌਸਲੇ ਡਾਊਨ ਹੋ ਜਾਂਦੇ ਨੇ।
ਤਾਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਫੇਰ ਦੁਬਾਰਾ ਤੋਂ ਫਾਰਮੇਸ਼ਨ ਖੜ੍ਹੀ ਕਰਦੇ ਆ, ਫਿਰ ਦੁਬਾਰਾ ਤੋਂ ਉਹਨਾਂ 'ਚ ਜੋਸ਼ ਭਰਦੇ ਨੇ। ਉਸ ਦਿਨ ਫਿਰ ਜੰਗ ਹੁੰਦੀ ਆ। ਜਿਹੜੇ ਕਿਸਾਨ ਸੀਗੇ ਉਹ ਵੀ ਜੰਗ 'ਚ ਹਿੱਸਾ ਲੈ ਰਹੇ ਸੀ। ਕਿਸਾਨ, ਜੈ ਜਵਾਨ ਜੈ ਕਿਸਾਨ ਆਪਾਂ ਕਹਿੰਦੇ ਆ ਨਾ, ਉਦੋਂ ਇਕੱਠੇ ਹੋ ਜਾਂਦੇ ਨੇ। ਦਰਖਤਾਂ ਦੇ ਉੱਪਰ ਉਹਨਾਂ ਨੇ, ਕਿਸਾਨਾਂ ਨੇ ਮਛਾਣਾਂ ਬਣਾਈਆਂ ਹੁੰਦੀਆਂ ਨੇ, ਦੂਰੋਂ ਦੱਸ ਦਿੰਦੇ ਨੇ ਫਿਰ ਫੌਜੀਆਂ ਨੂੰ ਵੀ ਪਾਕਿਸਤਾਨ ਦੇ ਟੈਂਕ ਆ ਰਹੇ ਨੇ। ਲੰਗਰ ਲੈ ਕੇ ਆਉਂਦੇ ਨੇ ਫੌਜੀਆਂ ਵਾਸਤੇ। ਬਹੁਤ ਟੈਂਕ ਧਰਾਸ਼ਾਹੀ ਕਰਤੇ ਪਾਕਿਸਤਾਨ ਦੇ ਆਪਣੇ ਵਾਲਿਆਂ ਨੇ। ਹੁਣ ਜਿਹੜੇ ਇਹ ਪੈਟਨ ਟੈਂਕ ਸੀਗੇ, ਇਹਨਾਂ 'ਚ ਇੱਕ ਫੈਸਿਲਿਟੀ ਸੀ ਵੀ ਇਹਨਾਂ 'ਚ ਇਨਫਰਾਰੈਡ ਟੈਕਨੋਲੋਜੀ ਸੀਗੀ, ਜਿਹੜੀ ਉਦੋਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਐਡਵਾਂਸ ਸੀਗੀ, ਜਿਹੜੀ ਆਪਣੇ ਵਾਲੇ ਟੈਂਕਾਂ 'ਚ ਨਹੀਂ ਸੀਗੀ। ਇਹ ਰਾਤ ਨੂੰ ਹਨੇਰੇ 'ਚ ਕਿੱਧਰ ਨੂੰ ਵੀ ਜਾ ਸਕਦੇ ਸੀਗੇ, ਆਪਣੇ ਵਾਲੇ ਨਹੀਂ ਜਾ ਸਕਦੇ ਸੀ। ਪਾਕਿਸਤਾਨ ਦੇ ਟੈਂਕ ਅਗਲੇ ਦਿਨ ਆਪਣੇ ਏਰੀਏ 'ਚ ਐਂਟਰ ਕਰ ਜਾਂਦੇ ਨੇ, ਖੇਮਕਰਨ ਤੱਕ ਪਾਕਿਸਤਾਨ ਦੀ ਫੌਜ ਆ ਜਾਂਦੀ ਆ। ਉਹਨਾਂ ਦਾ ਪਲਾਨ ਕੀ ਸੀਗਾ? ਉਹਨਾਂ ਦਾ ਪਲਾਨ ਬਹੁਤ ਸੋਲਿਡ ਸੀਗਾ। ਪਾਕਿਸਤਾਨ ਕਹਿੰਦੇ ਇਸ ਜੰਗ 'ਚ ਇੰਨਾ ਕੁ ਜ਼ਿਆਦਾ ਕੌਨਫੀਡੈਂਟ ਹੋ ਗਿਆ ਸੀਗਾ, ਉਹਨਾਂ ਦਾ ਰਾਸ਼ਟਰਪਤੀ ਸੀਗਾ ਜਨਰਲ ਅਯੂਬ ਖਾਨ। ਉਹ ਕਹਿੰਦਾ ਸੀ, ਮੈਂ ਟਹਿਲਦਾ ਹੋਇਆ ਸਵੇਰੇ ਲਾਹੌਰ ਤੋਂ ਨਿਕਲੂੰਗਾ, ਲੰਚ ਕਰੂੰਗਾ ਮੈਂ ਅੰਮ੍ਰਿਤਸਰ ਤੇ ਜਾ ਕੇ ਦਿੱਲੀ ਦੀ ਜਾਮਾ ਮਸਜਿਦ 'ਚ ਸ਼ਾਮ ਨੂੰ ਨਮਾਜ਼ ਪੜ੍ਹੂੰਗਾ। ਪਾਕਿਸਤਾਨ ਦਾ ਇਹ ਪਲਾਨ ਸੀਗਾ ਕਿ ਅੰਮ੍ਰਿਤਸਰ ਨੂੰ ਕਬਜ਼ੇ 'ਚ ਕਰਨ ਤੋਂ ਬਾਅਦ ਅੰਬਾਲਾ ਹੁੰਦੇ ਹੋਏ ਅਸੀਂ ਸਿੱਧਾ ਦਿੱਲੀ ਤੇ ਹਮਲਾ ਬੋਲਾਂਗੇ। ਲਾਲ ਬਹਾਦਰ ਸ਼ਾਸਤਰੀ ਦਾ ਮੁੰਡਾ ਇੱਕ ਇੰਟਰਵਿਊ 'ਚ ਦੱਸਦਾ ਹੈ ਕਿ ਕਿਵੇਂ ਅਸੀਂ ਜਾ ਕੇ ਰਾਤਾਂ ਰਾਸ਼ਟਰਪਤੀ ਭਵਨ 'ਚ ਕੱਟਦੇ ਹੁੰਦੇ ਸੀ। ਇਹ ਪਲੈਨਿੰਗ ਦੀ ਖਬਰ ਜਦੋਂ ਦਿੱਲੀ ਪਹੁੰਚੀ, 9 ਤਰੀਕ ਨੂੰ ਆਰਮੀ ਦੇ ਸਭ ਤੋਂ ਵੱਡੇ ਅਫਸਰ ਆਰਮੀ ਚੀਫ ਜਨਰਲ ਚੌਧਰੀ ਦਾ ਫੋਨ ਆਉਂਦਾ ਹੈ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ, ਆਪਦੀਆਂ ਫੌਜਾਂ ਨੂੰ ਪਿੱਛੇ ਲਿਆਓ, ਬਿਆਸ ਤੇ ਲਿਆਓ, ਸੈਕਿੰਡ ਡਿਫੈਂਸ ਲਾਈਨ ਬਣਾਓ, ਅੰਮ੍ਰਿਤਸਰ ਤਾਂ ਆਪਣੇ ਹੱਥੋਂ ਗਿਆ, ਹੁਣ ਦਿੱਲੀ ਬਚਾ ਲਓ। ਜਨਰਲ ਹਰਬਖਸ਼ ਸਿੰਘ ਕਹਿੰਦੇ ਆਪਦੀ ਕਿਤਾਬ 'ਚੋਂ ਲਿਖਦੇ ਨੇ ਵੀ ਮੈਂ ਹੱਕਾ ਬੱਕਾ ਰਹਿ ਗਿਆ ਉਹਨਾਂ ਦੀ ਇਹ ਗੱਲ ਸੁਣ ਕੇ। ਉਹ ਕਹਿੰਦੇ ਨੇ ਕਿ ਮੈਂ ਇਹ ਆਰਡਰ ਤੁਹਾਡਾ ਨਹੀਂ ਮੰਨ ਸਕਦਾ, ਮੈਨੂੰ ਲਿਖਤੀ ਰੂਪ 'ਚ ਦੇ ਦਿਓ। ਫੋਨ ਤੇ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਉਸੇ ਰਾਤ ਫਿਰ ਜਨਰਲ ਚੌਧਰੀ ਅੰਬਾਲਾ ਆਉਂਦੇ ਨੇ, ਤਾਂ ਅੰਬਾਲਾ ਕਹਿੰਦੇ ਇਹਨਾਂ ਦੀ ਬਹੁਤ ਜ਼ਿਆਦਾ ਬਹਿਸਬਾਜ਼ੀ ਹੁੰਦੀ ਆ। ਉੱਥੇ ਉਹਨਾਂ ਨੇ ਫੈਸਲਾ ਮੰਨਣ ਤੋਂ ਮਨਾ ਕਰਤਾ, ਕਹਿੰਦੇ ਮੈਂ ਨਹੀਂ ਆਪਦੀਆਂ ਫੌਜਾਂ ਪਿੱਛੇ ਲਿਆਉਂਦਾ। ਇੰਨਾ ਵੱਡਾ ਰਿਸਕ ਦੇਖੋ, ਇੱਕ ਆਰਮੀ ਦਾ ਚੀਫ, ਆਰਮੀ ਦਾ ਸਭ ਤੋਂ ਵੱਡਾ ਅਫਸਰ ਕਹਿ ਰਿਹਾ ਕਿ ਫੌਜਾਂ ਪਿੱਛੇ ਲਿਆਓ, ਤੇ ਇਹ ਕਹਿੰਦੇ ਮੈਂ ਨਹੀਂ ਲੈ ਕੇ ਆਉਣੀਆਂ। ਉਹਨਾਂ ਨੇ ਜਿਹੜੀ ਉੱਥੇ ਗੱਲ ਕਹੀ ਨਾ, ਉੱਥੋਂ ਆਪਾਂ ਉਹਨਾਂ ਦੀ ਭਾਵਨਾ ਸਮਝ ਸਕਦੇ ਹਾਂ। ਉਹ ਕਹਿੰਦੇ 17 ਸਾਲ ਪਹਿਲਾਂ ਅਸੀਂ ਪੰਜਾ ਸਾਹਿਬ, ਅਸੀਂ ਨਨਕਾਣਾ ਸਾਹਿਬ ਗਵਾ ਲਿਆ, ਹੁਣ ਮੈਂ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦਿੰਦਾ। ਆਰਮੀ ਚੀਫ ਨੂੰ ਸਿੱਧਾ ਮੂੰਹ ਤੇ ਜਵਾਬ ਦਿੱਤਾ, ਜੰਗ ਦੇ ਮੈਦਾਨ 'ਚ ਮੈਂ ਆਪ ਜਾਊਂਗਾ, ਮੈਂ ਦੇਖੂੰਗਾ ਸਥਿਤੀ, ਫਿਰ ਮੈਂ ਫੈਸਲਾ ਲਊਂਗਾ। ਉਹਨਾਂ ਦੇ ਨਾਲ ਕੌਣ ਸੀ? ਉਹਨਾਂ ਦੇ ADC ਸੀਗੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਮੁੱਖ ਮੰਤਰੀ ਵੀ ਰਹੇ ਨੇ। ਉੱਥੇ ਉਹ ਐਸਾ ਜੋਸ਼ ਭਰਦੇ ਨੇ ਆਪਦੀ ਫੌਜ 'ਚ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਆ।
ਪਾਕਿਸਤਾਨ ਦੇ ਇੰਨੇ ਟੈਂਕ ਇਹਨਾਂ ਨੇ ਤਬਾਹ ਕੀਤੇ, ਇੰਨੇ ਟੈਂਕ ਫੜੇ ਕਿ ਥੱਕ ਕੇ ਪਾਕਿਸਤਾਨ ਨੂੰ ਸੀਜ਼ ਫਾਇਰ ਦਾ ਐਲਾਨ ਕਰਨਾ ਪਿਆ। ਸੀਜ਼ ਫਾਇਰ ਮਤਲਬ ਯੁੱਧਬੰਦੀ, ਵੀ ਅਸੀਂ ਯੁੱਧ ਖਤਮ ਕਰਨਾ ਚਾਹੁੰਦੇ ਹਾਂ। 65 ਦੀ ਜੰਗ ਹਾਰਨ ਤੋਂ ਬਾਅਦ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਆਯੂਬ ਖਾਨ ਦਾ ਬਿਆਨ ਆਉਂਦਾ ਹੈ। ਕਹਿੰਦੇ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਸਾਹਮਣੇ ਨਾ ਖੜ੍ਹਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਸੋਚੋ, ਜਿਹੜਾ ਵੈਰੀ ਆ ਉਹ ਵੀ ਕ੍ਰੈਡਿਟ ਦਿੰਦਾ ਹੈ ਤੇ ਅਸੀਂ ਭੁੱਲੇ ਬੈਠੇ ਹਾਂ। ਹਿੰਦੁਸਤਾਨ ਵੀ ਭੁੱਲ ਗਿਆ ਉਹਨਾਂ ਨੂੰ ਇੱਕ ਤਰੀਕੇ ਨਾਲ, ਪੰਜਾਬੀ ਵੀ ਭੁੱਲ ਗਏ, ਸਭ ਤੋਂ ਵੱਡੀ ਗੱਲ ਆ ਸਿੱਖ ਵੀ ਭੁੱਲ ਗਏ। ਪਤਾ ਹੀ ਨਹੀਂ ਹੋਣਾ ਇਹ ਚੀਜ਼, ਸਾਨੂੰ ਪਤਾ ਹੋਣਾ ਚਾਹੀਦਾ। ਜਿਨ੍ਹਾਂ ਨੇ ਆਪਦੀ ਜਾਨ ਤੇ ਖੇਡ ਕੇ ਐਡੇ ਵੱਡੇ ਵੱਡੇ ਫੈਸਲੇ ਲੈ ਕੇ ਸਾਡੀ ਕੌਮ ਨੂੰ ਇੱਕ ਰਾਹ ਦਿਖਾਇਆ। ਹਾਲਾਂਕਿ ਪਾਕਿਸਤਾਨ ਇਹ ਕਹਿੰਦਾ ਹੈ ਕਿ ਅਸੀਂ ਇਹ ਜੰਗ ਜਿੱਤੇ, ਇੰਡੀਆ ਇਹ ਕਹਿੰਦਾ ਹੈ ਕਿ ਅਸੀਂ ਇਹ ਜੰਗ ਜਿੱਤੇ। ਜਦੋਂ ਜੰਗ ਖਤਮ ਹੋਈ ਆ, ਜੇ ਉਦੋਂ ਦੇ ਹਾਲਾਤ ਦੇਖੀਏ ਆਪਾਂ, ਤਾਂ ਇੰਡੀਆ ਬੈਟਰ ਸਿਚੁਏਸ਼ਨ 'ਚ ਸੀਗਾ, ਇੰਡੀਆ ਜ਼ਿਆਦਾ ਵਧੀਆ ਹਾਲਾਤਾਂ 'ਚ ਸੀਗਾ ਪਾਕਿਸਤਾਨ ਨਾਲੋਂ। ਭਾਰਤ ਦੇ 3000 ਜਵਾਨ ਸ਼ਹੀਦ ਹੁੰਦੇ ਆ, ਪਾਕਿਸਤਾਨ ਦੇ 3800 ਜਵਾਨ ਸ਼ਹੀਦ ਹੁੰਦੇ ਆ। 540 ਵਰਗ ਕਿਲੋਮੀਟਰ ਤੇ ਪਾਕਿਸਤਾਨ ਕਬਜ਼ਾ ਕਰਦਾ ਹੈ ਇੰਡੀਆ ਦੇ, ਔਰ ਇੰਡੀਆ ਪਾਕਿਸਤਾਨ ਦੇ 1920 ਵਰਗ ਕਿਲੋਮੀਟਰ ਤੇ ਕਬਜ਼ਾ ਕਰਦਾ ਹੈ। ਟੈਂਕ ਉਹਨਾਂ ਦੇ ਜ਼ਿਆਦਾ ਬਰਬਾਦ ਕਰਦੇ ਆ ਇੰਡੀਆ ਵਾਲੇ। ਜੇ ਅੰਮ੍ਰਿਤਸਰ ਹੱਥ ਚੋਂ ਨਿਕਲ ਜਾਂਦਾ ਤਾਂ ਸਿਰਫ ਦਰਬਾਰ ਸਾਹਿਬ ਨਹੀਂ, ਖੇਮਕਰਨ, ਗੋਇੰਦਵਾਲ, ਤਰਨਤਾਰਨ, ਖਡੂਰ ਸਾਹਿਬ, ਪਤਾ ਹੀ ਨਹੀਂ ਕਿੰਨੇ ਗੁਰੂ ਘਰ ਆਪਣੇ ਹੱਥੋਂ ਜਾਣੇ ਸੀਗੇ। ਤਾਂ ਸੋਚੋ ਕਿੰਨੀ ਵੱਡੀ ਦੇਣ ਆ ਸਿੱਖ ਪੰਥ ਨੂੰ ਇਸ ਬੰਦੇ ਦੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹਨਾਂ ਨੂੰ ਤਾਂ ਬਹੁਤ ਮੈਡਲ ਦਿੱਤੇ ਹੋਣਗੇ, ਬਹੁਤ ਸ਼ਾਬਾਸ਼ ਮਿਲੀ ਹੋਊਗੀ, ਪਰ ਹੋਇਆ ਥੋੜ੍ਹਾ ਉਲਟ ਸੀ। ਇਹਨਾਂ ਨੂੰ ਬਾਅਦ 'ਚੋਂ ਇਹ ਕਿਹਾ ਗਿਆ ਕਿ ਤੁਸੀਂ ਆਰਡਰ ਕਿਉਂ ਨਹੀਂ ਮੰਨੇ, ਤਾਂ ਲਾਲ ਬਹਾਦਰ ਸ਼ਾਸਤਰੀ ਉਦੋਂ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਹੱਕ 'ਚ ਆਏ ਸੀਗੇ। ਤਾਂ ਫਿਰ ਇੱਕ ਸਾਲ ਬਾਅਦ ਇਹਨਾਂ ਨੂੰ ਪਦਮ ਭੂਸ਼ਣ ਦਿੱਤਾ ਗਿਆ। ਪਰ ਇੱਕ ਗਿਲਾ ਇਹ ਕਰਦੇ ਨੇ, ਤਾਂ ਸੋਚੋ ਫੌਜ ਦਾ ਇੰਨਾ ਵੱਡਾ ਹੀਰੋ, ਇਹ ਕਹਿੰਦੇ ਜਦੋਂ 84 ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਤਾਂ ਉਦੋਂ ਮੇਰੇ ਘਰ ਦੇ ਬਾਹਰ CID ਲਾ ਦਿੱਤੀ ਗਈ ਸੀ। ਜਦੋਂ ਦਿੱਲੀ 84 'ਚ ਸਿੱਖਾਂ ਦੀ ਨਸਲਕੁਸ਼ੀ ਹੋਈ ਆ, ਇਹ ਦਿੱਲੀ ਰਹਿੰਦੇ ਸੀਗੇ, ਉਦੋਂ ਇਹਨਾਂ ਦੇ ਘਰ ਤੇ ਵੀ ਦੰਗਾ ਕਰਨ ਵਾਲਿਆਂ ਨੇ ਅਟੈਕ ਕੀਤਾ। ਸੋਚੋ, ਇਹਨਾਂ ਨੇ ਇੱਕ ਬੰਦੂਕ ਆਪਦੇ ਹੱਥ 'ਚ ਲਈ, ਇੱਕ ਆਪਣੀ ਬੇਟੀ ਦੇ ਹੱਥ 'ਚ ਦਿੱਤੀ। ਫਿਰ ਇਹਨਾਂ ਦੇ ਘਰ ਦੇ ਵੱਲ ਕਿਸੇ ਨੇ ਦੇਖਿਆ ਨਹੀਂ। ਇੱਕ ਹੋਰ ਇਹਨਾਂ ਦਾ ਯੋਗਦਾਨ ਸੀਗਾ, ਜਦੋਂ 84 'ਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਜਿਹੜੇ ਫੌਜੀ, ਜਿਨ੍ਹਾਂ ਨੂੰ ਆਪਾਂ ਧਰਮੀ ਫੌਜੀ ਕਹਿੰਦੇ ਆ, ਜਿਹੜੇ ਫੌਜ ਛੱਡ ਕੇ ਆ ਗਏ ਸੀਗੇ, ਫੌਜ ਨੇ ਉਹਨਾਂ ਦੇ ਕੋਰਟ ਮਾਰਸ਼ਲ ਕੀਤੇ, ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਆਂ, ਤਾਂ ਇਹ ਉਹਨਾਂ ਦਾ ਪੱਖ ਰੱਖਣ ਗਏ ਸੀਗੇ। ਇਹ ਕਹਿੰਦੇ ਸੀ ਕਿ ਮੈਂ ਉਹਨਾਂ ਦੇ ਕੇਸ 'ਚ ਮੈਂ ਉਹਨਾਂ ਦੀ ਆਵਾਜ਼ ਬਣੂੰਗਾ। ਇੱਕ ਬਹਾਦਰੀ ਦਾ ਤੁਹਾਨੂੰ ਇਹਨਾਂ ਦਾ ਕਿੱਸਾ ਹੋਰ ਦੱਸਦਾ ਮੈਂ। ਇਹ ਜੰਗ ਤੋਂ ਕਾਫੀ ਟਾਈਮ ਪਹਿਲਾਂ ਜਦੋਂ ਵਿਸ਼ਵ ਯੁੱਧ ਹੋਇਆ ਤਾਂ ਇਹ ਉਹ ਵਿਸ਼ਵ ਯੁੱਧ 'ਚ ਹਿੱਸਾ ਲੈ ਰਹੇ ਸੀ। ਇਹ ਸੀਗੇ ਮਲੇਸ਼ੀਆ, ਤੇ ਜਾਪਾਨ ਨੇ ਇਹਨਾਂ ਨੂੰ ਬੰਦੀ ਬਣਾ ਲਿਆ ਸੀਗਾ ਤੇ 2.5 ਸਾਲ ਤਸ਼ੱਦਦ ਕਰੀ ਗਏ ਇਹਨਾਂ ਤੇ। ਇਹਨਾਂ ਦੇ ਸਿਰ 'ਚ ਕਹਿੰਦੇ ਇੱਕ ਸਟੀਲ ਦਾ ਟੁਕੜਾ ਮਰਦੇ ਦਮ ਤੱਕ ਰਿਹਾ, ਡਾਕਟਰ ਕੱਢ ਨਹੀਂ ਪਾਏ। ਇੱਕ ਬਿਮਾਰੀ ਹੋ ਗਈ ਸੀ ਇਹਨਾਂ ਨੂੰ, ਬੈਰੀ ਬੈਰੀ, ਦਿਲ ਦਾ ਰੋਗ। ਜਦੋਂ 1965 ਦੀ ਜੰਗ ਲੜ ਰਹੇ ਸੀ ਉਦੋਂ ਵੀ ਇਹ ਉਹਨਾਂ ਨੂੰ ਦਿਲ ਦਾ ਰੋਗ ਸੀਗਾ।
ਪਰਵਾਹ ਹੀ ਨਹੀਂ ਕੀਤੀ ਇਹਨਾਂ ਨੇ ਕਦੇ। ਤਾਂ ਇਹਨਾਂ ਦੀ ਜਿਹੜੀ ਬਹਾਦਰੀ ਆ, ਉਹਨੂੰ ਸਲੂਟ ਕਰਨਾ ਚਾਹੀਦਾ ਆਪਾਂ ਨੂੰ। ਜਦੋਂ ਵੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਤਾਂ ਆਪਾਂ ਇਹ ਸਿੱਖ ਯੋਧੇ ਨੂੰ ਜ਼ਰੂਰ ਯਾਦ ਕਰਿਆ ਕਰੋ।
ਕਿਆ ਬਾਤ ਹੈ ਯਾਰ।
ਓਕੇ, ਕਾਫੀ ਇਨਫੋਰਮੇਟਿਵ ਸੀ ਵੀਡੀਓ।
ਹੂੰ
ਇਹ ਤੁਹਾਡੇ ਵਾਸਤੇ ਪਲੇ ਕੀਤਾ ਸੀ ਕਿਉਂਕਿ ਮੈਂ ਇਸ ਤੋਂ ਰਿਲੇਟਡ ਵੀਡੀਓ ਜਿਹੜਾ ਪਹਿਲੇ ਵੇਖਿਆ ਹੈ। ਤੇ ਅੱਛਾ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ। ਪਹਿਲੀ ਗੱਲ ਇਹ ਕਿ ਅਗਰ ਉਸ ਟਾਈਮ 65 ਦੇ ਵਿੱਚ ਪੰਜਾਬੀਆਂ ਨੇ ਸਾਥ ਦਿੱਤਾ ਹੁੰਦਾ ਔਰ ਇਹ ਜਿਹੜਾ ਹਿੰਦੂਤਵਾ ਸ਼ਿਵ ਸੈਨਾ ਇਹਨਾਂ ਦਾ ਸਾਥ ਨਾ ਦਿੱਤਾ ਹੁੰਦਾ ਤੇ 84 ਵਾਲਾ ਵਾਕਿਆ ਨਾ ਹੁੰਦਾ।
ਹੂੰ
84 'ਚ ਜਿਹੜੀ ਨਸਲ ਕਸ਼ੀ ਕੀਤੀ ਗਈ ਸੀ ਤੇ ਜਿਨੋਸਾਈਡ ਹੋਇਆ ਸੀ ਜਿਹੜਾ 84 ਦੇ ਵਿੱਚ ਸਿੱਖਾਂ ਦਾ, ਉਹ ਨਾ ਹੁੰਦਾ।
ਹੂੰ
ਮਤਲਬ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਸ ਵੱਡੇ ਸਾਨਹੇ ਤੋਂ ਜਿਹੜਾ ਉਹ ਬਚ ਜਾਂਦੇ।
ਲੇਕਿਨ ਯਾਰ ਉਹਨਾਂ ਨੂੰ ਪਤਾ ਥੋੜੀ ਸੀਗਾ ਕਿ ਇਦਾਂ ਹੋਏਗਾ।
ਲੇਕਿਨ ਨਹੀਂ, ਹਰ ਬੰਦਾ ਆਪਣੇ ਕੰਟਰੀ ਵਾਸਤੇ ਯਾਰ ਵੇਖੋ ਉਸ ਟਾਈਮ ਉਹਨਾਂ ਨੇ ਜੋ ਉਹਨਾਂ ਦਾ ਮੁਲਕ ਹੈ ਨਾ, ਹੁਣ ਵੀ ਅਗਰ ਕੁਝ ਹੁੰਦਾ ਤੇ ਡੈਫੀਨੇਟਲੀ ਉਹਨਾਂ ਦੇ ਦਿਲ ਦੇ ਵਿੱਚ ਤੇ ਉਹ ਹੋਏਗਾ ਨਾ ਕਿ ਯਾਰ ਹੁਣ ਆਪਾਂ ਵਾਂ, ਅਸੀਂ ਜੋ ਵੀ ਆ ਇੱਥੋਂ ਮਤਲਬ ਗੱਲਬਾਤ ਕਰੀਏ ਜਾਂ ਜਿਵੇਂ ਵੀ ਹੈ, ਲੇਕਿਨ ਇੱਕ ਚੀਜ਼ ਹੈ, ਜਦੋਂ ਅਟੈਕ ਹੋਏਗਾ ਪਾਕਿਸਤਾਨ ਦੇ ਕਿਸੇ ਵੀ ਸ਼ਹਿਰ ਜਾਂ ਕਿਸੇ ਵੀ ਬਾਰਡਰ ਤੇ, ਸਾਨੂੰ ਇੱਥੇ ਤਕਲੀਫ ਹੋਏਗੀ, ਅਸੀਂ ਆਖਾਂਗੇ ਯਾਰ ਅਸੀਂ ਨਾਲ ਖਲੋਤੇ ਹਾਂ ਆਪਣੀ ਆਰਮੀ ਦੇ, ਅਸੀਂ ਪੂਰਾ ਸਾਥ ਦੇਣਾ।
ਹਾਂ ਹਾਂ, ਤਕਲੀਫ ਹੁੰਦੀ ਆ। ਹੂੰ ਹਾਂ, ਬਿਲਕੁਲ।
ਠੀਕ ਹੈ, ਇਸ ਤਰ੍ਹਾਂ ਡੈਫੀਨੇਟਲੀ ਉਹ ਵੀ ਉਦੋਂ ਉਹਨਾਂ ਨੇ ਵੀ ਸਾਥ ਦਿੱਤਾ ਕਿ ਵੀ ਅਸੀਂ ਆਪਣੀ ਆਰਮੀ ਦੇ ਨਾਲ ਖਲੋਤੇ ਹਾਂ, ਹਰ ਚੀਜ਼ ਕੀਤੀ।
ਹਾਂ, ਬਿਲਕੁਲ।
ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਮਿਲਿਆ ਕੀ? ਇਹ ਵੀ ਚੀਜ਼ ਹੈ ਕਿ ਜਨਰਲ ਹਰਬਖਸ਼ ਸਿੰਘ ਨਾਲ ਜੋ ਹੋਇਆ, ਮਤਲਬ ਜਦੋਂ 84 ਵਿੱਚ ਦੰਗੇ ਫਸਾਦ ਹੁੰਦੇ ਨੇ ਤੇ ਲੋਕਾਂ ਨੇ, ਹਿੰਦੂਆਂ ਨੇ ਜਿਹੜਾ ਹੈ ਉਹਨਾਂ ਦੇ ਘਰ ਦੇ ਉੱਤੇ ਵੀ, ਉਹਨਾਂ ਦੇ ਉੱਤੇ ਵੀ ਹਮਲੇ ਕੀਤੇ ਹੈਂ, ਜਿਹੜੇ ਬੰਦੇ ਨੇ ਮੁਲਕ ਬਚਾ ਦਿੱਤਾ ਉਦੋਂ ਇਹਨਾਂ ਦਾ, ਜਿਹਨੇ ਉਦੋਂ ਮੁਲਕ ਬਚਾ ਦਿੱਤਾ।
ਹਾਂਜੀ, ਹਮਲੇ ਕੀਤੇ, ਜਿਹਨੇ ਮੁਲਕ ਬਚਾ ਦਿੱਤਾ, ਬਿਲਕੁਲ। ਔਰ 1984 ਜਦੋਂ ਜਿਨੋਸਾਈਡ ਹੋਇਆ ਸੀਗਾ, ਠੀਕ ਆ, ਉਦੋਂ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਨੇ ਸੀਆਈਡੀ ਲਾਤੀ, ਪਹਿਰਾ ਲਾਤਾ ਕਿ ਇਹ ਬਾਹਰ ਨਹੀਂ ਘਰੋਂ ਨਿਕਲ ਸਕਣ।
ਬਾਕੀ ਬਿਲਕੁਲ, ਬਾਕੀ ਇੱਕ ਚੀਜ਼ ਇਹ ਹੈ ਕਿ 65 ਵਾਲੀ ਲੜਾਈ ਜਿਹੜੀ ਹੈ ਨਾ, ਉਹਨੂੰ ਮੰਨ ਲਵੋ, ਉਹ ਬੰਦੇ ਨੂੰ ਮੰਨ ਲੈਣਾ ਚਾਹੀਦਾ ਕਿਉਂਕਿ ਹੁਣ ਤੇ ਦੁਨੀਆ ਵੀ ਮੰਨਦੀ ਹੈ।
ਹੂੰ
ਗੂਗਲ ਤੁਹਾਡੇ ਕੋਲ ਹੈ, ਤੁਸੀਂ 71 ਵਾਲੀ ਮੈਂ ਮੰਨਣਾ ਵਾ ਪਾਕਿਸਤਾਨ ਲੋਸ ਹੋਇਆ ਸੀ ਕਿਉਂਕਿ ਇੱਕ ਤੁਹਾਡਾ ਵੱਡਾ ਹਿੱਸਾ ਜਿਹੜਾ ਬੰਗਲਾਦੇਸ਼ ਜਿਹੜਾ ਔਰ ਪਾਕਿਸਤਾਨ ਜਿਹੜਾ ਲੜਨ ਕਿਹਦੇ ਖਿਲਾਫ ਰਿਹਾ ਸੀ?
ਹੂੰ
ਕੋਈ ਇੰਡੀਆ ਨਾਲ ਲੜਾਈ ਥੋੜੀ ਹੋਈ ਸੀ।
ਹਾਂ,
ਪਾਕਿਸਤਾਨ ਦੀ ਤੇ ਬੰਗਲਾਦੇਸ਼, ਉਦੋਂ ਵੈਸਟ ਪਾਕਿਸਤਾਨ ਦੀ ਈਸਟ ਪਾਕਿਸਤਾਨ ਨਾਲ ਲੜਾਈ ਸੀ।
ਏਦਾਂ ਹੀ ਲੱਗਦਾ ਸੀ।
ਜੰਗ ਤੇ ਲੱਗੀ ਸੀ, ਮੁਕਤੀ ਬਾਹਿਨੀ ਤੇ ਬੈਠੇ ਸਨ ਉੱਥੇ, ਕੀ ਨਾਮ ਹੈ, ਬੰਗਲਾਦੇਸ਼ 'ਚ, ਈਸਟ ਪਾਕਿਸਤਾਨ 'ਚ, ਤੇ ਫੌਜਾਂ ਆਪਣੇ ਹੀ ਬੰਦਿਆਂ ਨਾਲ ਲੜਨ ਡਈਆਂ ਸਨ ਉੱਥੇ।
ਹਾਂ, ਏਦਾਂ ਬੰਦਾ ਆਪਣੇ ਜਿਸਮ ਦਾ ਕੋਈ ਹਿੱਸਾ ਵੱਢਣ ਦਿਆ ਹੋਵੇ।
ਹਾਂ, ਆਪਸ 'ਚ ਲੜਨ ਡਏ ਸਨ ਤੇ ਡੈਫੀਨੇਟਲੀ ਉਹਨਾਂ ਨੇ ਵੱਖਰਿਆਂ ਹੋਣਾ ਸੀ। ਜਿਵੇਂ ਇੱਕ ਉਹਨਾਂ ਦਾ ਵੇਖੋ, ਜੇ ਕੋਈ ਬਾਰਡਰ ਹੀ ਨਹੀਂ ਸ਼ੇਅਰ ਕਰਦੇ ਤੁਸੀਂ ਇੱਕ ਕੰਟਰੀ ਦੇ ਨਾਲ।
ਹੂੰ ਹਾਂਜੀ।
ਹੁਣ ਕਸ਼ਮੀਰ, ਆਜ਼ਾਦ ਕਸ਼ਮੀਰ ਜਿਹੜਾ ਇੰਨਾ ਕੁ ਹੈ, ਅਗਰ ਉਹਨੂੰ ਵੇਖੀਏ ਮਕਬੂਜ਼ਾ ਕਸ਼ਮੀਰ ਤੇ ਆਜ਼ਾਦ ਕਸ਼ਮੀਰ, ਮਤਲਬ ਇੰਨਾ ਹੈਗਾ ਜਿਹੜਾ ਪਾਕਿਸਤਾਨ ਕੋਲ ਕਸ਼ਮੀਰ ਹੈ, ਜਿਹੜਾ ਇੰਡੀਆ ਕੋਲ ਕਸ਼ਮੀਰ ਹੈ ਉਹ ਬਹੁਤ ਵੱਡਾ, ਉਹ ਇੰਨਾ ਹੋਏਗਾ ਤਕਰੀਬਨ।
ਹਾਂ। ਹੂੰ
ਠੀਕ ਹੈ, ਸਾਈਜ਼ ਮਤਲਬ ਤੁਸੀਂ ਇਹਦੇ ਹਿਸਾਬ ਨਾਲ ਮੈਪ ਦੇ ਅਕੋਰਡਿੰਗਲੀ ਗੱਲ ਕਰਨੀ ਆ।
ਹਾਂ ਹਾਂ।
ਕਿੰਨਾ ਚਿਰ ਹੋ ਗਿਆ, ਕਸ਼ਮੀਰ ਲੈ ਲੈਂਗੇ, ਕਸ਼ਮੀਰ ਹਮਾਰਾ ਹੈ, ਕਸ਼ਮੀਰ ਐਸੇ ਹੈ, ਕਸ਼ਮੀਰ ਦੋਵਾਂ ਪਾਸੇ ਹੋਣ ਡਿਆ, ਕਿਸੇ ਨੇ ਲਿਆ ਤੇ ਨਹੀਂਗਾ, ਇੱਕ ਇੰਚ ਵੀ ਨਹੀਂ ਅੱਗੇ ਪਿੱਛੇ ਹੋ ਸਕਿਆ।
ਨਹੀਂ ਲੈ ਹੋਇਆ, ਨਹੀਂ ਲੈ ਹੋਇਆ।
ਫਿਰ ਐਡਾ ਵੱਡਾ ਬੰਗਲਾਦੇਸ਼ ਜਿਹੜਾ ਈਸਟ ਪਾਕਿਸਤਾਨ ਵਿੱਚ ਕਿਵੇਂ ਜਾ ਸਕਦਾ ਸੀ? ਨਹੀਂ ਸੀ ਜਾ ਸਕਦਾ ਅਗਰ ਬਾਰਡਰ ਹੁੰਦਾ ਤੇ। ਤੁਹਾਨੂੰ ਪਤਾ ਹੈ ਕਿ ਤੁਹਾਡੀ ਚੇਨ ਸਪਲਾਈ ਹੀ ਬੰਦ ਕਰ ਸਕਦੇ ਇੰਡੀਆ ਹੀ ਹੈ ਵਿੱਚ, ਤੇ ਡੈਫੀਨੇਟਲੀ ਇੱਕ ਵੀਕ ਪੁਆਇੰਟ ਸੀ ਤੁਹਾਡਾ।
ਹਾਂ ਹਾਂ,
ਹਾਂ,
ਔਰ ਪਤਾ ਨਹੀਂ ਇੰਨੇ 1971 ਤੱਕ ਕਿਵੇਂ ਈਸਟ ਪਾਕਿਸਤਾਨ ਜਿਹੜਾ ਉਹ ਪਾਕਿਸਤਾਨ ਦਾ ਹਿੱਸਾ ਰਹਿ ਗਿਆ, ਵੀ ਬੜੀ ਗੱਲ ਹੈ ਕਿ ਇੰਨੀ ਦੇਰ ਤੱਕ ਚੱਲ ਗਿਆ ਉਸਤਾਦ।
ਬੜੀ ਗੱਲ ਆ, ਸਹੀ ਗੱਲ ਆ।
ਨਹੀਂ ਤੇ ਇੰਨੀ ਦੇਰ ਤੱਕ ਜੇ ਤੁਹਾਡਾ ਬਾਰਡਰ ਹੀ ਤੁਸੀਂ ਸ਼ੇਅਰ ਨਹੀਂ ਕਰਦੇ ਔਰ ਵਿੱਚ ਤੁਹਾਡੇ ਇੱਕ ਮੁਲਕ ਹੈ ਜਿਹੜਾ ਮਤਲਬ ਕਿ ਤੁਹਾਡੇ ਨਾਲ ਸਿੱਧਾ ਹੀ ਨਹੀਂਗਾ, ਉਹਦਾ ਬਾਰਡਰ ਤੁਸੀਂ
ਹੂੰ। ਹਾਂ।
ਤੁਹਾਡੀ ਤਰਸੀਲ ਦਾ ਹਰ ਜ਼ਰੀਆ ਜਿਹੜਾ ਵਾ ਬਾਈ ਏਅਰ ਆ,
ਉਹਦੇ
ਬਾਈ
ਉਸ ਤੋਂ
ਬਾਈ ਏਅਰ ਹੈ।
ਯਾਰ।
ਇਲਾਵਾ ਤੁਹਾਡੇ ਕੋਲ ਕੋਈ ਵੀ ਚੀਜ਼ ਨਹੀਂ ਹੈ ਜਿਹਦੇ ਥਰੂ, ਤਾਂ ਜ਼ਾਹਰੀ ਗੱਲ ਆ ਉੱਥੇ ਫਿਰ ਮੁਸ਼ਕਲਾਤ ਹੀ ਆ।
ਬਾਕੀ 65 ਦੇ ਵਿੱਚ ਦੋ ਚੀਜ਼ਾਂ ਉਹਨਾਂ ਨੇ ਆਖੀਆਂ ਨੇ ਕਿ ਇੱਕ ਤੇ ਜਦੋਂ ਵੀ ਕੋਈ ਜਰਨਲ ਜਿਹੜਾ ਉਹ ਤੋਂ ਮਤਲਬ ਮੇਨ ਸੁਪਰੀਮ ਜਿਹੜਾ ਹੁੰਦਾ ਹੈ, ਠੀਕ ਹੈ, ਆਰਮੀ ਚੀਫ ਹੁੰਦਾ ਹੈ, ਉਹ ਆਰਡਰ ਦੇ ਦਿੰਦਾ ਤੇ ਥੱਲਵੇਂ ਜਿਹੜੇ ਨੇ ਉਹਨਾਂ ਨੇ ਤਾਂ ਡੈਫੀਨੇਟਲੀ ਉਹਨੂੰ ਮੰਨਣਾ ਹੀ ਹੁੰਦਾ ਹੈ, ਠੀਕ ਹੈ।
ਹੂੰ। ਮੰਨਣਾ ਪੈਂਦਾ।
ਔਰ ਉਹਨਾਂ ਨੇ ਨਹੀਂ ਮੰਨਿਆ ਉਦੋਂ, ਠੀਕ ਹੈ, ਉਹਨੇ ਉਹ ਖਲੋਤੇ ਰਹੇ, ਅੜੇ ਰਹੇ। ਜ਼ਾਹਰ ਹੈ ਇੱਕ ਬੰਦਾ ਜਦੋਂ ਜੋਸ਼ੋ ਜਜ਼ਬੇ ਨਾਲ ਖਲੋਤਾ ਰਹਿੰਦਾ, ਫਿਰ ਉਹਨੂੰ ਉਹਦਾ ਰਿਵਾਰਡ ਵੀ ਮਿਲਦਾ ਡੈਫੀਨੇਟਲੀ।
ਬਿਲਕੁਲ।
ਸੀਜ਼ ਫਾਇਰ ਜਿਹੜਾ ਹੋਇਆ, ਉਹਦੇ ਵਿੱਚ ਉਹ ਆਂਹਦੇ ਨੇ ਜੀ ਪਾਕਿਸਤਾਨ ਨੇ ਮਤਲਬ ਜਾ ਕੇ ਤੇ ਕਰਤਾ। ਇੱਕ ਚੀਜ਼ ਹੈ ਕਿ ਅਗਰ ਇਹਦੀ ਹਿਸਟਰੀ ਪੜ੍ਹੀਏ, ਹਿਸਟਰੀ ਦੇ ਵਿੱਚ ਤੁਸੀਂ ਜਾਓਗੇ ਤੇ ਤੁਹਾਨੂੰ ਨਜ਼ਰ ਆਏਗਾ ਕਿ ਇੰਡੀਆ ਉਦੋਂ ਬੜਾ ਵੀਕ, ਇਸ ਪੁਆਇੰਟ ਹਰ ਚੀਜ਼ ਨਾਲ ਉਹਨਾਂ ਦੱਸਿਆ ਕਿ ਵੀਕ ਸੀ।
ਹੂੰ। ਹਾਂ।
ਫਿਰ ਜੇ ਅੰਮ੍ਰਿਤਸਰ ਸਾਹਿਬ ਤੱਕ ਮਤਲਬ ਪਾਕਿਸਤਾਨ ਚ ਨਹੀਂ ਚਲੇ ਗਏ ਸਨ, ਫੌਜ ਜਿਹੜੀ ਇਹ ਚਲੀ ਗਈ ਸੀ, ਤੇ ਫਿਰ ਬਾਕੀ ਪਿੱਛੋਂ ਜਿਹੜਾ ਮੇਨ ਪਾਵਰ ਹੈ, ਜਿਹੜਾ ਆਰਮੀ ਚੀਫ ਹੈ ਜਾਂ ਕੰਟਰੀ, ਉਹ ਤੁਹਾਨੂੰ ਪਾਵਰ ਦੇਣਾ ਹੀ ਬੰਦ ਕਰ ਦਿੰਦਾ ਤੇ ਇੱਕ ਸਪੈਸੀਫਿਕ ਗਰੁੱਪ ਆਫ ਪੀਪਲ ਜਿਹੜਾ ਉਹ ਮਤਲਬ ਇੰਨਾ ਕੁਛ ਜਿਹੜਾ ਮੇਰਾ ਨਹੀਂ ਖਿਆਲ ਕਿ ਉਹ ਉੱਥੇ ਫਾਈਟ ਕਰ ਸਕੇ, ਮੁਸ਼ਕਲ ਔਖਾ ਹੋ ਜਾਂਦਾ।
ਹੂੰ। ਸਰਵਾਈਵ ਬਹੁਤ ਮੁਸ਼ਕਿਲ ਹੋ ਜਾਂਦਾ ਵਾ, ਬਹੁਤ ਔਖਾ ਹੋ ਜਾਂਦਾ ਵਾ।
ਉਦੋਂ ਸਾਥ ਕਿਹਨੇ ਦਿੱਤਾ? ਉਦੋਂ ਜਿਹੜੇ ਪੰਜਾਬੀ ਸਨ ਉੱਥੇ, ਉਹ ਨਾਲ ਖਲੋ ਗਏ। ਉਦੋਂ ਇੰਡੀਅਨ ਆਰਮੀ ਜਿਹੜੇ ਆ ਦੂਸਰੇ ਨੇ, ਉਹ ਤਾਂ ਭੱਜ ਕੇ ਚਲੇ ਗਏ, ਉਦੋਂ ਪੰਜਾਬੀ ਨਾਲ ਖਲੋ ਗਏ।
ਹੂੰ।
ਆਵਾਮ ਜਦੋਂ ਨਾਲ, ਆਵਾਮ ਦੀ ਜਿਹੜੀ ਤਾਕਤ ਹੈ ਨਾ, ਉਹ ਜਦੋਂ ਕਿਸੇ ਵੀ ਫੌਜ ਨੂੰ ਆਪਣੀ ਆਵਾਮ ਦੀ ਤਾਕਤ ਮਿਲ ਜਾਂਦੀ ਹੈ ਨਾ,
ਹਾਂ।
ਫਿਰ ਉਹ ਭਾਈ
ਫੇਰ ਨਹੀਂ ਭਾਈ, ਫੇਰ ਜਿਹੜਾ ਮਰਜ਼ੀ ਕਿਸੇ ਦੇ ਘਰ, ਉਹ ਸਿਆਣੇ ਐਵੇਂ ਥੋੜ੍ਹੀ ਆਂਹਦੇ ਨੇ ਕਿਸੇ ਦੇ ਘਰ ਜਾ ਕੇ ਲੜਨਾ ਸੌਖਾ ਯਾਰ ਹੈ, ਭਾਵੇਂ ਜਿੰਨਾ ਵੀ ਮਾੜਾ ਹੋਵੇ, ਹਾਂ, ਉਹਦੇ ਘਰ ਜਾ ਕੇ ਲੜਨਾ ਸੌਖਾ।
ਨਹੀਂ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਹਾਂ, ਉਹਦਾ ਪਿੰਡ ਇਕੱਠਾ ਹੋ ਗਿਆ ਭਾਈ,
ਜਦੋਂ ਸਾਰੇ ਇਕੱਠੇ ਹੋ ਜਾਣੇ, ਆ ਕਹਿਣਗੇ ਵੀ ਤੁਸੀਂ ਕੌਣ ਹੁੰਦੇ ਹੋ ਵੀ ਸਾਡੇ ਇਲਾਕੇ ਜਾ ਕੇ ਲੜਨ ਡਏ ਹੋ, ਸਾਰੇ ਨਾਲ ਖਲੋ ਜਾਣਗੇ।
ਉਹਦੀ ਉਹਦੀ ਗਲੀ ਕੱਲੀ ਇਕੱਠੀ ਹੋ ਜਾਵੇ ਨਾ, ਤੇ ਮੈਂ ਕਹਿੰਦਾ ਉਹ ਬਹੁਤ ਭਾਰਾ ਹੋ ਜਾਂਦਾ ਬੰਦਾ ਉਹ।
ਹਾਂ ਬਿਲਕੁਲ।
ਤੇ ਬਾਕੀ ਉਦੋਂ ਪੰਜਾਬੀਆਂ ਨੇ ਬੜਾ ਦਿੱਤਾ ਸੀ, ਸਾਥ ਦਿੱਤਾ ਸੀ ਇੰਡੀਅਨ ਆਰਮੀ ਦਾ।
ਬਾਕੀ ਕ੍ਰੈਡਿਟ ਤੇ ਹੁਣ ਜੇ ਪੰਜਾਬੀ ਜਿਹੜੇ ਭਰਾ ਨੇ ਇਹਨਾਂ ਉਦੋਂ ਸੋਚੋ ਕਿ ਕਿੰਨਾ ਨੁਕਸਾਨ ਹੋਇਆ ਹੋਣਾ Punjab ਦਾ, ਪੰਜਾਬੀਆਂ ਦਾ, ਦੋਵੇਂ ਮੁਲਕਾਂ ਦਾ ਹੈ।
ਬਿਲਕੁਲ।
ਤੇ ਹੁਣ ਯਾਰ ਜੰਗ ਨੂੰ ਕਿਉਂ ਹਰ ਬੰਦਾ ਜਿਹੜਾ ਉਹ ਮੋਦੀ ਨੂੰ ਪਤਾ ਨਹੀਂ ਕੀ ਹੈ, ਐਵੇਂ ਹੀ ਮਾਰੀ ਜਾਂਦਾ।
ਲਾਈਟ ਲੈ ਰਿਹਾ।
ਹੁਣ ਪਾਕਿਸਤਾਨੀ ਸਰਕਾਰ ਨੂੰ ਤੇ ਮੈਂ ਤਾਂ ਆਖਣਾ, ਮੈਂ ਪਾਕਿਸਤਾਨੀ ਸਰਕਾਰ ਨੂੰ ਤੇ ਤਾਂ ਪੇਲਦਾ ਜੇ ਪਾਕਿਸਤਾਨੀ ਸਰਕਾਰ ਆਖੇ ਕਿ ਹਾਂ ਬਈ ਅਸੀਂ ਹਮਲਾ ਕਰ ਦਾਂਗੇ, ਅਸੀਂ ਇੰਜ ਕਰ ਦੇਣਾ ਸੀ। ਉਹ ਤੇ ਆਂਹਦੇ ਨੇ ਜੇ ਤੁਸੀਂ ਕੀਤਾ ਤੇ ਅਸੀਂ ਜਵਾਬ ਦੇਣਾ ਹੈ, ਤੇ ਉਹ ਤੇ ਫਿਰ ਹੱਕ ਹੈ, ਉਹ ਤੇ ਦੇਣਾ ਹੀ ਦੇਣਾ ਹੈ।
ਉਹ ਕਿਹੜਾ ਕਰਨ ਦੇ ਆ, ਉਹ ਪਹਿਲ ਤੇ ਕਰਨ ਹੀ ਨਹੀਂ ਦੇ।
ਉਹ ਤੇ ਆਂਹਦੇ ਨੇ ਆਓ ਮੇਜ਼ ਤੇ ਬਵੋ, ਟੇਬਲ ਟਾਕ ਕਰੋ, ਠੀਕ ਹੈ ਜੀ।
ਭਾਈ, ਉਹਨਾਂ ਨੇ ਇਹ ਵੀ ਕਿਹਾ ਵਾ ਕਿ ਤੁਸੀਂ ਬੈਨ ਅਲ-ਅਕਵਾਮੀ ਤੌਰ ਤੇ ਉਸ ਕੇਸ ਦੀ ਤਫਤੀਸ਼ ਕਰ ਲਓ, ਠੀਕ ਹੈ, ਤੁਸੀਂ ਆਪਣੀਆਂ ਜਿੰਨੀਆਂ ਵੀ ਦੂਸਰੀਆਂ ਏਜੰਸੀਆਂ ਹੈਗੀਆਂ ਉਹ ਭੇਜ ਕੇ ਕਿ ਉਹ
ਯਾਰ ਏਜੰਸੀਆਂ ਜਿਹੜੀਆਂ ਨੇ ਉਹਦੇ ਉੱਤੇ ਫੇਰ ਸਵਾਲ ਆਵਾਮ ਚੁੱਕਣ ਡਈ ਹੈ ਕਿ ਐਡਾ ਹੀ ਏਜੰਸੀਆਂ ਜਿਹੜੀਆਂ ਨੇ ਕਾਬਲ ਹੋਣ ਤੇ ਏਜੰਸੀਆਂ ਜਿਹੜੀਆਂ ਨੇ ਉਹਨਾਂ ਨੂੰ ਪਤਾ ਨਾ ਲੱਗ ਜਾਂਦਾ ਕਿ ਕੀ ਹੋਣ ਡਿਆ।
ਅੱਛਾ ਸਜਾਦ ਭਾਈ, ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀ ਉੱਥੇ ਬੁਲਟ ਯੂਜ਼ ਹੋਈਆਂ ਨਾ, ਉਹਦੇ ਜਿਹੜੇ ਖੋਖੇ ਹੁੰਦੇ ਆ ਖਾਲੀ, ਉਹਦੇ ਖੋਖਿਆਂ ਦੇ ਉੱਤੇ ਤੁਸੀਂ ਮੈਡੀਕਲ ਉਹ ਕਰਵਾ ਲਵੋ, ਉਹਦਾ ਲੈਬੋਰਟਰੀ ਕਰਵਾ ਲਿਓ, ਉੱਥੋਂ ਹੀ ਪਤਾ ਲੱਗ ਜਾਣਾ ਮੇਡ ਕਿੱਥੇ ਦੀ ਹੈਗੀ ਆ, ਪਾਕਿਸਤਾਨੀ ਮੇਡ ਅਸਲਾ ਹੈਗਾ ਵਾ ਜਾਂ ਕਿਸ ਮੁਲਕ ਦਾ ਮੇਡ ਹੈਗਾ ਵਾ, ਪਤਾ ਲੱਗ ਜਾਣਾ ਹੈਗਾ ਵਾ, ਉਹਦੇ ਬੁਲਟ ਤੋਂ ਪਤਾ ਚੱਲ ਜਾਏਗਾ।
ਸਰ ਉਹ ਇੰਟਰਨੈਸ਼ਨਲ ਬੰਦੇ ਜਿਹੜੇ ਨੇ ਉਹ ਤਹਿਕੀਕਾਤ ਕਰਨ ਤੇ ਫੇਰ ਹੈ ਨਾ।
ਉਹਨਾਂ ਨੇ ਇਨਕਾਰ ਕਰਤਾ ਨਾ।
ਠੀਕ ਹੈ।
ਇੰਡੀਆ ਨੇ ਇਨਕਾਰ ਕਰਤਾ ਕਿ ਨਹੀਂ ਕਰਾਉਣੀ।
ਅਸੀਂ ਨਹੀਂ ਕਰਵਾਵਾਂਗੇ।
ਕਿਉਂਕਿ ਸਿੱਧਾ ਡਾਇਰੈਕਟਲੀ ਤੇ ਨਜ਼ਰ ਆਉਣ ਡਿਆ ਹਰ ਚੀਜ਼ ਤੇ ਅੰਨਿਆਂ ਨੂੰ ਵੀ ਦਿਸਣ ਡਈ ਹੈ ਕਿ ਹੋਇਆ ਕੀ ਹੈ।
ਬਾਈ ਬੁਲਟ ਮੇਡ ਤੋਂ ਪਤਾ ਚੱਲ ਜਾਂਦਾ ਹੁੰਦਾ ਵਾ ਕਿੱਥੇ ਦੀ ਬੁਲਟ ਯੂਜ਼ ਹੋ ਰਹੀ ਹੈ।
ਅੰਨਿਆਂ ਨੂੰ ਵੀ ਦਿਸਣ ਉਹ ਤੇ ਯਾਰ ਮਤਲਬ ਇੱਕ ਚੀਜ਼ ਹੈ, ਬੇਸਿਕ ਚੀਜ਼ ਹੈ ਕਿ ਉਹ ਸਾਹਮਣੇ ਪ੍ਰੂਫ ਰੱਖਦੇ ਵੀ ਆਹ ਵੇਖ ਲਓ, ਆਹ ਪਾਕਿਸਤਾਨੀ ਬੁਲਟ ਸਨ, ਇਹ ਇੱਥੇ ਬਣੀਆਂ ਨੇ, ਇੱਥੇ ਦੀਆਂ ਬੁਲਟਸ ਜਿਹੜੀਆਂ ਨੇ ਚਲੀਆਂ ਗਈਆਂ ਨੇ, ਅਸਲਾ ਯੂਜ਼ ਹੋਇਆ।
ਬੇਸਿਕ ਆ ਇਹ ਭਾਈ, ਬੇਸਿਕ ਆ ਇਹ।
ਠੀਕ ਹੈ, ਬਾਕੀ ਛੱਡੋ ਇਸ ਮਾਮਲੇ ਨੂੰ, ਇਹ ਜੰਗ ਲੱਗਣੀ ਨੀ ਗੀ। ਮੈਂ ਤੁਹਾਨੂੰ ਉਹ ਨਹੀਂ ਲੱਗਣੀ ਯਾਰ।
ਕਰੇ ਨਾ।
ਨਹੀਂ ਲੱਗਣੀ ਜੰਗ।
ਜੰਗ ਤੁਹਾਨੂੰ ਮੈਂ ਦੱਸ ਦਾਂਗਾ ਜਦੋਂ ਲੱਗਣੀ ਹੋਏਗੀ, ਮੈਨੂੰ ਪੁੱਛ ਲਿਓ, ਮੈਨੂੰ ਸਾਰਾ ਪਤਾ ਹੁੰਦਾ। ਠੀਕ ਹੈ, ਇੱਕ ਤੁਹਾਨੂੰ ਮੈਂ ਸਿੰਪਲ ਜਿਹਾ ਫਾਰਮੂਲਾ ਦੱਸਣਾ ਵਾ।
ਮੇਰੇ ਕੋਲ ਪੁੱਛ ਕੇ ਦੱਸਣਾ ਉਹਨਾਂ ਨੂੰ।
ਸਿੰਪਲ ਜਿਹਾ।
ਉਹ ਅਮਰੀਕਾ ਵਾਲਾ।
ਕਿਹਦੇ ਕੋਲੋਂ? ਸਿੰਪਲ ਫਾਰਮੂਲਾ ਉਸਤਾਦ ਬੱਬੂ, ਹੈ ਨਾ?
ਹਾਂ, ਸਾਦਾ ਜਿਹਾ ਫਾਰਮੂਲਾ।
ਜਿੰਨੀ ਦੇਰ ਤੱਕ ਅਮਰੀਕਾ ਤੇ ਯੂਰਪ ਦੇ ਬੰਦੇ ਹੈਗੇ ਆ ਪਾਕਿਸਤਾਨ ਇੰਡੀਆ ਦੇ ਵਿੱਚ।
ਅਮਰੀਕਨ ਅੰਬੈਸੀਆਂ, ਉਹਨਾਂ ਦੇ ਸਫਾਰਤਖਾਨੇ ਜਿਹੜੇ ਨੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਜਦੋਂ ਬੰਦੇ ਉਹਨਾਂ ਦੇ ਬੈਠੇ ਨੇ, ਇਹ ਗੋਰੇ ਜਿਹੜੇ ਨੇ ਨਾ ਆਪਣੇ ਬੰਦੇ ਦੀ, ਇਹਨਾਂ ਨੂੰ ਸਾਨੂੰ ਆਂਹਦੇ ਨੇ ਲੜੋ ਮਰੋ, ਆਪਣੇ ਬੰਦਿਆਂ ਦੀ ਇਹ ਇੱਜ਼ਤ ਜਾਨ ਦੀ ਬੜੀ ਕਰਦੇ ਨੇ ਕਿ ਬੰਦੇ ਦੀ ਜਾਨ ਨਹੀਂ ਕਿਸੇ ਦੀ ਜਾਣੀ ਚਾਹੀਦੀ। ਠੀਕ ਹੈ, ਆਪਣੇ ਬੰਦੇ ਇਹਨਾਂ ਦੇ ਬੰਦੇ ਨੇ। ਜਿੰਨੀ ਦੇਰ ਦੋਵਾਂ ਐਮਬੈਸੀਆਂ 'ਚ, ਦੋਵਾਂ ਸਫਾਰਤਖਾਨਿਆਂ 'ਚ, ਪਾਕਿਸਤਾਨ ਤੇ ਇੰਡੀਆ ਦੇ ਵਿੱਚ ਵੀ ਅਮਰੀਕਾ ਦੇ ਬੰਦੇ ਬੈਠੇ ਨੇ ਨਾ ਇੱਥੇ, ਉਹ ਪਾਕਿਸਤਾਨ ਤੇ ਇੰਡੀਆ ਛੱਡ ਕੇ ਨਹੀਂ ਜਾਂਦੇ, ਜੰਗ ਨਹੀਂ ਹੋਣੀ।
ਉਦੋਂ ਤੱਕ ਮਸਲਾ ਕੁਝ ਨਹੀਂ ਹੋ ਸਕਦਾ, ਸਵਾਲ ਹੀ ਪੈਦਾ ਨਹੀਂ ਹੁੰਦਾ।
ਕੋਈ ਫੌਜ ਕਿਸੇ ਦੇ ਸ਼ਹਿਰ 'ਚ ਨਹੀਂ ਵੜੂਗੀ।
ਕੋਈ ਏਅਰ ਸਟ੍ਰਾਈਕ ਕਿਸੇ ਸ਼ਹਿਰ ਤੇ ਨਹੀਂ ਹੋਣੀ ਤੇ ਕੁਛ ਨੀਗਾ ਹੋਣਾ। ਇਹ ਸਿੰਪਲ ਫਾਰਮੂਲਾ, ਜਿੱਦਣ ਤੁਸੀਂ ਵੇਖ ਲਵੋ ਨਾ ਕਿ ਬਈ ਅੱਜ ਅਮਰੀਕਾ ਨੇ ਆਪਣੇ ਸਫਾਰਤਖਾਨੇ ਚੋਂ ਇੰਡੀਆ ਚੋਂ ਤੇ ਪਾਕਿਸਤਾਨ ਚੋਂ ਬੰਦੇ ਵਾਪਸ ਸੱਦ ਲਏ ਨੇ, ਉਦੋਂ ਕਨਫਰਮ ਹੈ 100% ਹੈ ਕਿ ਅੱਜ ਲੜਾਈ ਜਿਹੜੀ ਹੁਣ ਜੰਗ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ।
ਉਦੋਂ ਡਰ ਪੈਦਾ ਹੋ ਜਾਣਾ।
ਹਾਂ, ਬਾਰਡਰ ਦੇ ਉੱਤੇ ਮਾੜਾ ਮੋਟਾ ਜਿਹੜਾ ਚੱਲ ਰਿਹਾ ਸੀਜ਼ ਫਾਇਰ, ਇਧਰੋਂ ਇਹਨਾਂ ਨੇ ਕਰਤੇ, ਉਧਰੋਂ ਉਹਨਾਂ ਨੇ ਕਰਤੇ, ਉਹ
ਉਹ ਠਾਕੇ ਉਹ
ਯਾਰ, ਉਹ
ਠਾਕੇ ਠੂਕੇ ਇਹਦੇ ਨਾਲੋਂ ਬਹੁਤਾ ਤਾਂ ਇੱਥੇ ਵਿਆਹ ਦੇ ਉੱਤੇ ਫਾਇਰਿੰਗ ਕਰ ਛੱਡਦੇ ਆ ਅਸੀਂ।
ਠਾਕੇ ਲੱਗੇ
ਚੈੱਕ ਕਰਦੇ ਹੁੰਦੇ ਆ ਬਾਰਡਰ ਤੇ ਖੜੇ ਹੋਏ ਕਿ ਸਹੀ ਆ ਕਿ ਨਹੀਂ ਸਹੀ।
ਆਵਾਜ਼ ਆਉਂਦੀ ਕਿ ਨਹੀਂ, ਸਾਡੇ ਅਸਲੇ ਦੀ ਬਹੁਤੀ ਆਵਾਜ਼ ਆ ਕਿ ਤੁਹਾਡੇ ਅਸਲੇ ਦੀ?
ਉਹ ਮੈਂ ਦੱਸਣ ਤੇ ਰਿਹਾ, ਇਦੋਂ ਬਹੁਤੀ ਤੇ ਅਸੀਂ ਵਿਆਹਾਂ ਦੇ ਉੱਤੇ ਕਰ ਛੱਡੀ ਦੀ ਫਾਇਰਿੰਗ ਜਿੰਨੀ ਕੁ ਉੱਥੇ ਚੱਲਦੀ ਆ ਪਈ।
ਸਹੀ ਗੱਲ ਆ ਬਿਲਕੁਲ।
ਬਾਕੀ ਰੱਬ ਸੋਹਣਾ ਜੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਅਗਲੇ ਵੀਡੀਓ 'ਚ ਵਾਪਸ ਆਉਂਦੇ ਹਾਂ।